ਹੈਲੋ ਗਾਇਸ, ਹੁਣ ਆਪਾਂ ਆ ਗਏ ਟਿਊਸ਼ਨ ਤੋਂ। ਟਿਊਸ਼ਨ ਤੋਂ ਆਣ ਕੇ ਆਪਾਂ ਆਪਣੀ ਦਵਾਈ ਲਿਆਂਦੀ ਗਲੇ ਪੀੜ ਦੀ ਤੇ ਜ਼ੁਕਾਮ ਦੀ। ਤੇ ਇੱਧਰ ਵੇਖੋ, ਵਿਖਾਉਣਾ ਤੁਹਾਨੂੰ ਕੀ ਆ ਗਾਇਸ, ਬਰਾਊਨੀ। ਤੇ ਮੇਰਾ ਭਰਾ ਬੁਲਟ ਕਰ ਰਿਹਾ ਹੈ ਅੰਦਰ। ਤੁਹਾਨੂੰ ਆਵਾਜ਼ ਵੀ ਸੁਣਾਉਣੇ ਬੁਲਟ ਦੀ। ਰੁਕ ਜਾਓ, ਉਹਨੂੰ ਸਟਾਰਟ ਕਰ ਲੈਣ ਦਿਓ। ਇਹ ਲੱਗਾ ਰਿਹਾ ਹੁਣ ਸਵੇਰ ਦਾ, ਠੰਡਾ ਹੋ ਗਿਆ ਤੇ ਇੱਕ ਕਿੱਕ ਚ ਹੋ ਨਹੀਂ ਰਿਹਾ, ਉਹ ਤੋਂ ਸਟਾਰਟ ਨਹੀਂ ਹੋ ਰਿਹਾ ਗਾਇਸ। ਓ ਬਾਈ ਲੈ ਗਾਇਸ, ਸਟਾਰਟ ਨਹੀਂ ਹੋ ਰਿਹਾ ਦੇਖੋ, ਪਰ ਜਦੋਂ ਹੋ ਗਿਆ ਆਵਾਜ਼ ਦੇਖਿਓ। ਆਏ ਆਏ, ਆਵਾਜ਼ ਵੇਖੋ ਗਾਇਸ ਬੁਲਟ ਦੀ। ਇੱਧਰ ਵੇਖੋ, ਅਲੋਏ ਵੀਲ ਨੇ ਮਰਸੀਡੀਜ਼ ਦੇ। ਤੇ ਮੇਰੇ ਮੰਮਾ ਆ ਗਏ ਚੋ ਕੇ ਮੱਝ। ਅੱਜ ਮੈਂ ਗਿਆ ਸੀ ਕੱਲਾ, ਮੇਰੇ ਭਰਾ ਦੇ ਪੇਪਰ ਚੱਲ ਰਹੇ ਹੋਏ, ਛੁੱਟੀ ਸੀ ਅੱਜ। ਦੀ ਦੇ ਗੋਡੇ ਤੇ ਲੱਗ ਚੁੱਕੀ ਹੈ ਸੱਟ।
ਓਏ ਬਰਾਊਨੀ ਦੇ ਮੇਰੀ।
ਤੇ ਗਾਇਸ, ਇਹ ਵੇ ਲੋ ਗਾਇਸ, ਮੇਰੇ ਤੇ ਬਰਾਊਨੀ ਨਾਲ ਲੜ ਰਿਹਾ ਹੈ।
ਬਰਾਊਨੀ ਦੇ ਮੇਰੀ।
ਇਹਦੀ ਬਰਾਊਨੀ ਗਾਇਸ ਅੰਦਰ ਪਈ, ਮੇਰੇ ਬਰਾਊਨੀ ਨਾਲ ਇਹ ਵੇ ਲੋ ਸ਼ੀਟ ਖਲਵਾੜ ਕਰ ਰਿਹਾ ਹੈ। ਗਾਇਸ, ਕਮੈਂਟ ਸਪੈਮ ਮਾਰੋ ਭੈੜਾ ਬ੍ਰਦਰ।
ਪੇੜਾ ਹੀ ਚਪੇੜਾ।
ਵੇਖ ਲੋ ਗਾਇਸ,
ਦਵਾਈ ਆਪੋ ਆਪਣੀ ਖਾਓ, ਇੱਥੇ ਨਹੀਂ ਪ੍ਰੈਸ ਵਾਲੇ ਨੂੰ ਭਾਗ ਨਹੀਂ ਲੱਗਣੇ ਚਾਹੀਦੇ।
ਗਾਇਸ ਆਹ ਵੇਖ ਲੋ, ਦਵਾਈ ਲਿਆਂਦੀ ਜੇ, ਇੰਨੀ ਦਵਾਈ ਉਹ ਦਵਾਈ ਹੋਈ ਪਈ ਹੈ, ਫਿਰ ਵੀ ਨਹੀਂ ਆਪਾਂ ਹਟਦੇ।
ਆ ਲਓ।
ਇੱਧਰ ਵੇਖੋ, ਖਾ ਲੋ ਗਾਇਸ, ਖਾ ਲੋ ਗਾਇਸ।
ਇੱਧਰ ਰੱਖੋ ਮੋਟਾ।
ਇਹਦੇ ਮੈਂ ਮਾਰ ਦੇਣੀਆਂ ਜੇ, ਹਟਦਾ ਨਹੀਂ ਆ ਐਵੇਂ ਹੀ।
ਮਾਰ।
ਗਾਇਸ, ਮੇਰਾ ਵਲੌਗ ਖਰਾਬ ਕਰਦਾ ਰਹਿੰਦਾ ਵਾ। ਮੰਮਾ ਵੇਖ ਲੋ,
ਲੜੀਦਾ ਨਹੀਂ ਹੁੰਦਾ।
ਐਵੇਂ ਹੀ। ਸਮਝਿਆ, ਸਮਝ ਲਾ ਕੁਛ ਗਾਇਸ, ਹਟਦਾ ਨਹੀਂ ਆ। ਗਾਇਸ ਵੇਖ ਲੋ, ਕਮੈਂਟਾਂ ਸਪੈਮ ਮਾਰੋ ਇਹਨੂੰ, ਭੈੜਾ ਬ੍ਰਦਰ।
ਕੀ ਸਪੈਮ ਮਾਰਨਾ
ਗਾਇਸ ਮਾਰਤਾ ਗਾਇਸ। ਮੈਂ ਬਣਾਈ ਦਾਲ ਪੀਲੀ ਤੇ ਨਾਲ ਬਣਾਏ ਚਾਵਲ।
ਖੱਟੀ।
ਇਧਰ ਵੇਖੋ, ਤੇ ਨਾਲ
ਨਾਰਮਲ ਖਾਣਾ।
ਦੇਖੋ।
ਬਣਾ ਰਹੇ हैं हमने चावल
ਚਾਵਲ ਉਧਰ ਆ।
ਚਾਵਲ ਚਾਵਲ।
चावल और मेरा भाई खा रहा है ब्राउनी।
ਦੇਖਣੀ।
ਤੇਰੇ ਤੋਂ ਲੁਕਾਉਣ ਲੱਗਾ ਵਾਂ।
ਤੇ ਗਾਇਸ ਚਲੋ ਆਪਾਂ ਜਪਦੇ ਹਾਂ ਹੁਣ ਨਾਮ। ਤੇ ਮੇਰੇ ਕੈਮਰਾ ਵਾਲਿਆ ਕਿ ਮੈਂ ਸਾਈਕਲ ਗਲਤ ਥਾਂ ਤੇ ਲਾਇਆ, ਬੁਲਟ ਦੀ ਸੀਟ ਪਾੜ ਚੱਲੀ ਸੀ ਤੇ ਪਰ ਗਾਇਸ ਉਹ ਮੈਂ ਨਹੀਂ ਲਾਇਆ, ਮੇਰੇ ਮੇਰੇ ਸਾਡੇ ਘਰ ਦੇ ਭਈਏ ਨੇ ਲਾਇਆ ਹੈ। ਤੇ ਗਾਇਸ ਵੇਖ ਲੋ, ਇਹ ਮੇਰੇ ਤੇ ਇਲਜ਼ਾਮ ਲਾਉਂਦਾ ਰਹਿੰਦਾ ਏ ਦਾ ਆ ਸੌਦਾ। ਤੇ ਗਾਇਸ ਵੇਖ ਲੋ, ਚਲੋ ਜੀ ਜਪਣ ਲੱਗੇ ਆ ਨਾਮ। ਤੇ ਚਲੋ ਜੀ ਨਾਮ ਜਪਦੇ ਆ। ਤੇ ਟਾਈਮ ਅੱਜ ਲੇਟ ਹੋ ਗਿਆ, ਅੱਜ ਦੇ ਟਾਈਮ ਪਤਾ ਨਹੀਂ ਕਿੰਨਾ ਹੋ ਗਿਆ, ਸਾਢੇ ਛੇ ਹੋ ਗਏ, ਤਾਂ ਅੱਜ ਆਪਾਂ ਲੇਟ ਹੋ ਗਏ। ਤੇ ਚਲੋ ਫਿਰ ਆਪਣੇ ਯਾਰ ਨੂੰ ਫੋਨ ਲਾਵਾਂਗੇ, ਉਹਨਾਂ ਨਾਲ ਗੱਲਬਾਤ ਕਰਨੀ ਆਪਾਂ ਥੋੜੀ ਬਹੁਤ। ਤੇ ਚਲੋ ਜੀ ਨਾਮ ਜਪਣ ਤੋਂ ਬਾਅਦ ਨੂੰ ਫੋਨ ਲਾਉਂਦੇ ਆ। ਤੇ ਚਲੋ ਚਿਨਾਈ, ਬਾਏ।